ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ YouTube channel ਨਾਲ ਜੁੜੇ ਹੋ ਤੁਸੀਂ Simar Baghroul T V। ਤੇ ਅੱਜ ਜਿਹੜੀ ਅਸੀਂ ਗੱਲਬਾਤ ਕਰ ਰਹੇ ਹਾਂ ਉਹ ਹੈਗੀ ਹੈ ਦੁਬਾਰਾ ਫੇਰ ਕਰੋਨਾ ਦੀ ਗੱਲਬਾਤ ਸੁਣ ਰਹੇ ਹਾਂ ਆਪਾਂ ਜਿਹੜੀ। ਤੇ ਮੇਰੇ ਨਾਲ ਬਾਈ ਨਰਿੰਦਰ ਹੈ ਅੱਜ, ਪਹਿਲਾਂ ਸਤਿੰਦਰ ਹੁੰਦਾ, ਅੱਜ ਨਰਿੰਦਰ ਹੈ। ਗੱਲਬਾਤ ਕਰਨੀ ਹੈ, ਖਬਰਾਂ ਆ ਰਹੀਆਂ ਨੇ ਕਰੋਨਾ ਦੀਆਂ। ਸਵਾਗਤ ਹੈ ਨਰਿੰਦਰ ਬਾਈ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਠਾਕ, ਵਧੀਆ।
ਤੇ ਕਿਸ ਤਰ੍ਹਾਂ ਦੇਖਦੇ ਹੋ ਬਾਈ ਜਿਸ ਤਰ੍ਹਾਂ ਇਹ ਖਬਰਾਂ ਆ ਰਹੀਆਂ ਨੇ ਕਰੋਨਾ ਦੀਆਂ, ਤੇ ਮੋਹਾਲੀ ਦੇ ਵਿੱਚ ਵੀ ਇੱਕ ਕੇਸ ਆਇਆ ਕਹਿੰਦੇ?
ਹੂੰ ਅਸਲ ਦੇ ਵਿੱਚ ਪਤਾ ਕੀ ਹੈ ਯਾਰ, ਕੋਵਿਡ ਜਿਹੜਾ ਉੱਨੀ ਸੀ, ਇਹਦੀ ਸ਼ੁਰੂਆਤ ਆ ਜਿਹੜੀ ਉਹ ਚਾਈਨਾ ਦੇ ਵਿੱਚ ਹੋਈ।
ਹੂੰ
ਚਾਈਨਾ, ਥਾਈਲੈਂਡ, ਸਿੰਗਾਪੁਰ ਆ ਜਿਹੜਾ, ਇੱਧਰ ਇਹਦੀ ਪ੍ਰਸਾਰ ਬਹੁਤ ਤੇਜ਼ੀ ਨਾਲ ਹੋਇਆ।
ਹੂੰ
ਕੋਵਿਡ ਉੱਨੀ ਆ ਜਿਹੜਾ, ਜੇਕਰ ਦੇਖੀਏ ਹਰ ਮੌਸਮ ਦੇ ਨਾਲ ਇੱਕ ਨਾ ਕੋਈ ਨਾ ਕੋਈ ਵਾਇਰਸ ਆ ਜਿਹੜਾ ਉਹ ਟਾਈਮ ਦੇ ਨਾਲ ਆਉਂਦਾ ਰਹਿੰਦਾ।
ਹੂੰ
ਪਰ ਉਹ ਵਾਇਰਸ ਦੀ ਜੇਕਰ ਗੱਲ ਮੈਂ ਫਿਜ਼ੀਕਲੀ ਟੀਚਰ ਹੋਣ ਦੇ ਨਾਤੇ ਜੇਕਰ ਮੈਂ ਵਾਇਰਸ ਦੀ ਗੱਲ ਕਰਾਂ ਤਾਂ ਕੋਈ ਵੀ ਵਾਇਰਸ ਆ, ਉਹਦੀ ਜਿਹੜੀ ਮਿਆਦ ਹੁੰਦੀ ਆ ਉਹ ਥੋੜ੍ਹੇ ਸਮੇਂ ਲਈ ਹੁੰਦੀ ਆ, ਕਿਉਂਕਿ ਇਹ ਮੌਸਮ ਦੇ ਅਕੋਰਡਿੰਗ ਇਹ ਥੋੜ੍ਹਾ ਹੌਲੀ ਹੌਲੀ ਆਪਣੇ ਆਪ ਖਤਮ ਹੋ ਜਾਂਦਾ।
ਹੂੰ
ਪਰ ਜਿੱਥੇ ਤੱਕ ਮੈਂ ਦੇਖਿਆ ਕਿ ਆਪਣੇ ਖਾਸ ਕਰਕੇ ਭਾਰਤ ਦੇ ਵਿੱਚ ਲਾ ਲਓ ਚਾਹੇ ਪੰਜਾਬ 'ਚ ਲਾ ਲਓ, ਇੱਥੇ ਲੋਕਾਂ ਦੇ ਵਿੱਚ ਹਊਆ ਫੈਲਾਇਆ ਜਾਂਦਾ ਹਰੇਕ ਚੀਜ਼ ਦਾ।
ਹੂੰ
ਦੇਖੋ, ਬਿਮਾਰੀ ਹਰੇਕ ਖਤਰਨਾਕ ਹੁੰਦੀ ਹੈ ਜੇਕਰ ਉਹਨੂੰ ਉਹਦੀਆਂ ਸਾਵਧਾਨੀਆਂ ਨਾ ਵਰਤੀਆਂ ਜਾਣ, ਹੈ ਨਾ।
ਹੂੰ ਹੂੰ
ਅਤੇ ਬਟ ਜਦੋਂ ਅਸੀਂ ਉਹ ਉਹ ਸਾਵਧਾਨੀਆਂ ਤੋਂ ਪਰੇ ਹੋ ਕੇ ਅਣਗੌਲਿਆਂ ਵਰਤੇ ਦਾ ਤਾਂ ਉਹਦਾ ਨੁਕਸਾਨ ਸਾਨੂੰ ਹੁੰਦਾ ਹੀ ਹੈ।
ਹੂੰ
ਅਤੇ ਕੋਵਿਡ ਨਾਈਨਟੀਨ ਵੀ ਇੱਕ ਇਸੇ ਤਰ੍ਹਾਂ ਦਾ ਵਾਇਰਸ ਸੀ। ਅਤੇ ਇਹ ਜਿਹੜਾ ਵਾਇਰਸ ਸੀ ਇਹ ਮਤਲਬ ਕਿ ਹਲਕਾ ਫੁਲਕਾ ਜਿਵੇਂ ਆਪਾਂ ਨੂੰ ਖੰਘ, ਜ਼ੁਕਾਮ, ਬੁਖਾਰ ਵਗੈਰਾ ਆਦਿ ਆਮ ਦੂਜੇ ਇਨਫੈਕਸ਼ਨ ਜਿਹੜੇ ਹੋ ਜਾਂਦੇ ਨੇ ਆਮ ਵਾਇਰਸ ਤੋਂ, ਸੇਮ ਉਸੇ ਦੀ ਤਰ੍ਹਾਂ ਦੀ।
ਹੂੰ
ਬਟ ਇਹ ਜਿਹੜਾ ਵਾਇਰਸ ਹੈ ਖਤਰਨਾਕ ਉਹਨਾਂ ਵਿਅਕਤੀ ਲਈ ਜ਼ਿਆਦਾ ਮੰਨਿਆ ਗਿਆ ਸੀ ਜਿਹੜੇ ਵਿਅਕਤੀ ਕੋਈ ਲੰਮੀ ਬਿਮਾਰੀ ਤੋਂ ਲੜਦੇ ਆ ਰਹੇ ਤੇ ਹਾਂ ਹਾਂ ਜਦੋਂ ਕੋਈ ਮੰਨ ਲਓ ਕੈਂਸਰ ਦੀ ਬਿਮਾਰੀ ਨਾਲ ਕੋਈ ਜੂਝ ਰਿਹਾ ਬੰਦਾ, ਟੀ ਬੀ ਦੀ ਬਿਮਾਰੀ ਨਾਲ ਜੂਝ ਰਿਹਾ, ਜਿਹੜੇ ਹਾਂ ਜਿਹੜੇ ਅਸਥਮਾ ਜਿਵੇਂ ਹੁੰਦਾ ਕਿਸੇ ਵਿਅਕਤੀ ਨੂੰ, ਤਾਂ ਉਹਨਾਂ ਵਿਅਕਤੀਆਂ ਲਈ ਜਿਹੜਾ ਵਾਇਰਸ ਹੈ ਇਹ ਬਹੁਤ ਤੇਜ਼ੀ ਨਾਲ ਉਹਨਾਂ 'ਤੇ ਅਟੈਕ ਕਰਦਾ ਸੀ, ਕਿਉਂਕਿ ਉਹਨਾਂ ਦੀ ਜਿਹੜੀ ਇਮਿਊਨਿਟੀ ਪਾਵਰ ਸੀ ਉਹ ਘੱਟ ਹੁੰਦੀ ਸੀ।
ਪਹਿਲਾਂ ਜਿਨ੍ਹਾਂ ਨੂੰ ਕੋਈ ਹੈਗੀ ਸੀ ਪ੍ਰੋਬਲਮ ਮਾੜੀ ਮੋਟੀ, ਜਾਂ ਸਾਹ ਵਗੈਰਾ ਕਿਸੇ ਨੂੰ। ਹੂੰ
ਇਸ ਕਰਕੇ ਕਹਿ ਸਕਦੇ ਕਿ ਕੋਵਿਡ ਨਾਈਨਟੀਨ ਨਾ ਕੋਈ ਜਿਹੜੇ ਯੰਗ ਏਜ ਦੇ ਜਿਹੜੇ ਨੌਜਵਾਨ ਨੇ ਜਾਂ ਜਿਹੜੇ ਫਿੱਟ ਨੇ ਜਾਂ ਜਿਹੜੇ ਕਹਿ ਲਓ ਵੀ ਐਕਸਰਸਾਈਜ਼ ਵਗੈਰਾ ਕਰਦੇ ਨੇ, ਜਿਨ੍ਹਾਂ ਦੀ ਡਾਈਟ ਵਧੀਆ, ਉਹਨਾਂ ਨੂੰ ਤਾਂ ਮੈਨੂੰ ਲੱਗਦਾ ਨਹੀਂ ਵੀ ਕੋਈ ਇੰਨੀ ਡਰਨ ਵਾਲੀ ਗੱਲ ਹੁੰਦੀ ਆ।
ਹੂੰ ਹੂੰ
ਬਾਕੀ ਪੈਨਿਕ ਹੋਣ ਦੀ ਲੋੜ ਨਹੀਂ ਹੁੰਦੀ ਇਹਨਾਂ ਚੀਜ਼ਾਂ ਨਾਲ, ਅਤੇ ਕਿਉਂਕਿ ਹਰ ਬਿਮਾਰੀ ਦਾ ਇਲਾਜ ਹੁੰਦਾ, ਪਰ ਸਮੇਂ-ਸਮੇਂ ਦੇ ਨਾਲ ਥੋੜ੍ਹਾ ਜਿਹਾ ਸਾਵਧਾਨੀ ਉਹਨਾਂ ਦੀ ਜ਼ਰੂਰ ਵਰਤਣੀ ਚਾਹੀਦੀਆਂ ਨੇ, ਜਿੱਥੇ ਤੱਕ ਮੈਨੂੰ ਲੱਗਦਾ।
ਤੇ ਇੱਕ ਪਿਛਲੇ ਦਿਨਾਂ ਦੀ ਖਬਰ ਆ ਰਹੀ ਹੈ ਬਾਈ ਦੋ ਤਿੰਨ ਦਿਨਾਂ ਤੋਂ, ਤੇ ਕੋਈ ਹਲ- ਮਹਾ ਆਪਣਾ ਹਰਿਆਣੇ ਦੀ ਲੇਡੀ ਸੀ, ਆਪਣਾ ਮੋਹਾਲੀ ਦੇ ਵਿੱਚ ਸਤਸੰਗ ਸੁਣਨ ਆਉਂਦੀ ਹੈ ਕਹਿੰਦੇ ਕਿਸੇ ਬਾਬੇ ਦਾ, ਤੇ ਉੱਥੇ ਉਹਨੂੰ ਸਾਹ ਰੁਕਣ ਦੀ ਪ੍ਰੋਬਲਮ ਆ ਜਾਂਦੀ ਹੈ, ਤੇ ਸਾਹ ਰੁਕਣ ਤੋਂ ਬਾਅਦ ਉਸ ਨੂੰ ਮੋਹਾਲੀ ਦੇ ਕਿਸੇ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਜਾਂਦਾ,
ਹੂੰ। ਅੱਛਾ। ਹੂੰ। ਹੂੰ। ਹੂੰ।
ਤੇ ਉਹਦੀਆਂ ਰਿਪੋਰਟਾਂ ਦੇ ਵਿੱਚ ਕਰੋਨਾ ਪੋਜ਼ੀਟਿਵ ਆ ਗਿਆ।
ਉਸ ਤੋਂ ਬਾਅਦ ਕਹਿੰਦੇ ਵੀ ਜਿੰਨੇ ਵੀ ਉਹਦੇ ਸੰਪਰਕ 'ਚ ਆਏ ਨੇ ਬੰਦੇ, ਸਾਰਿਆਂ ਨੂੰ ਬੁਲਾ ਕੇ ਚੈੱਕਅਪ, ਉਹਨਾਂ ਦੇ ਟੈਸਟ ਕੀਤੇ ਜਾ ਰਹੇ ਨੇ। ਇਸ ਤਰ੍ਹਾਂ ਜਿਹੜੇ ਕੇਸ ਆ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਅਸਲ ਦੇ ਵਿੱਚ ਨਾ ਮੈਂ ਤੈਨੂੰ ਖੁਦ ਆਪਣੀ ਬੀਤੀ ਸੁਣਾਉਣਾ। ਰੁੜਕੀ ਪਿੰਡ ਆ ਆਪਣੇ ਸਮਰਾਲੇ ਲਵੇ, ਉੱਥੋਂ ਦੇ ਮੇਰੇ ਭੂਆ ਜੀ ਉੱਥੇ ਵਿਆਹੇ ਹੋਏ ਨੇ।
ਹੂੰ ਹੂੰ
ਚਲੋ ਪਰਮਾਤਮਾ ਨੇ ਚਲੋ ਜੋ ਹੋਇਆ ਠੀਕ ਹੈ। ਉਹ ਨਾ ਕੋਵਿਡ ਦੇ ਸ਼ਿਕਾਰ ਸ਼ਿਕਾਰ ਹੋਏ ਸੀ ਮੇਰੇ ਫੁੱਫੜ ਜੀ, ਉਹਨਾਂ ਦੀ ਡੈਥ ਕੋਵਿਡ ਕਰਕੇ ਹੀ ਹੋਈ ਸੀ।
ਹੂੰ ਹੂੰ
ਅਤੇ ਉਹ ਅਸਲ ਦੇ ਵਿੱਚ ਜਦੋਂ ਕੋਵਿਡ ਦੇ ਵਿੱਚ ਉਹਨਾਂ ਦੀ ਜਿਹੜੀ ਡੈਥ ਹੋਈ ਹੈ, ਅਤੇ ਉਹ ਡਾਕਟਰ ਕਿਆ ਕਰਨ ਵੀ ਇਹਨਾਂ ਕੋਲ ਨਹੀਂ ਜਾਣਾ ਜੀ ਤੁਸੀਂ, ਇਹਨਾਂ ਤੋਂ ਦੂਰ ਰੱਖਿਆ ਜਾਵੇ।
ਹੂੰ
ਬਟ ਜਿਹੜੇ ਮੇਰੇ ਭੂਆ ਜੀ ਦਾ ਮੁੰਡਾ ਸੀ, ਉਹ ਪਲੇਅਰ ਸੀ, ਉਹ ਕਬੱਡੀ ਦਾ ਰੈਸਲਰ ਰੈਸਲਿੰਗ ਦਾ ਪਲੇਅਰ ਸੀ, ਮਤਲਬ ਫਿਜ਼ੀਕਲੀ ਤੌਰ 'ਤੇ ਫਿੱਟ ਸੀ।
ਹੂੰ
ਉਹ ਰੋਟੀ ਪਾਣੀ ਉਹਨਾਂ ਨੂੰ ਦਿੰਦਾ ਰਿਹਾ, ਕੋਈ ਦਿੱਕਤ ਨਹੀਂ ਆਈ।
ਹੂੰ
ਚਲੋ ਉਹਨੂੰ ਵਾਇਰਸ ਹੁੰਦਾ ਵੀ ਉਹ ਤਾਂ ਇਮਿਊਨਿਟੀ ਪਾਵਰ ਹੋਣ ਦੇ ਨਾਲ ਨਾਲ ਉਹ ਜਿਹੜੇ ਵਾਇਰਸ ਆ ਛੇਤੀ ਖਤਮ ਹੁੰਦੇ। ਬਟ ਜੇਕਰ ਆਪਾਂ ਆਪਣੇ ਪਿੰਡਾਂ ਦੀ ਗੱਲ ਕਰੀਏ, ਪਿੰਡਾਂ ਦੇ ਲੋਕਾਂ ਦਾ ਜਿਹੜਾ ਇਮਿਊਨਿਟੀ ਪਾਵਰ ਬਹੁਤ ਜ਼ਿਆਦਾ ਹੁੰਦਾ।
ਹੂੰ
ਅਸੀਂ ਤਾਂ ਪਹਿਲੀ ਰੇਹਾਂ ਸਪਰੇਆਂ ਵਾਲੀ ਕਣਕ ਖਾਂਦੇ ਹਾਂ, ਉਹਦਾ ਭਗਵੰਤ ਮਾਨ ਜੀ ਦਾ ਖਾਣਾ।
ਹੂੰ ਹੂੰ
ਅਤੇ ਉਹ ਜਿੱਥੇ ਗੱਲ ਕਰਦੇ ਹਾਂ ਉਸ ਵਾਇਰਸ ਦੀ, ਤਾਂ ਉਹ ਵਾਇਰਸ ਮੈਂ ਬਾਰ ਦੁਬਾਰਾ ਦੁਬਾਰਾ ਫਿਰ ਉਸੇ ਗੱਲ 'ਤੇ ਆਊਂਗਾ ਕਿ ਉਹਨਾਂ ਵਿਅਕਤੀਆਂ ਦੀ ਜ਼ਿਆਦਾਤਰ ਅਸਰ ਕਰਦਾ, ਕਿਉਂਕਿ ਮੇਰੇ ਫੁੱਫੜ ਜੀ ਉਹ ਵੀ ਕਾਫੀ ਲੰਮੀ ਬਿਮਾਰੀ ਤੋਂ ਜੂਝ ਰਹੇ ਤੇ, ਜਿਹਦੇ ਕਾਰਨ ਕਰਕੇ ਉਹਨਾਂ ਨੂੰ ਉਹ ਜਿਹੜੀ ਸਾਹ ਘੁੱਟਣ ਦੀ ਪਹਿਲਾਂ ਬਿਲਕੁਲ ਠੀਕ ਹੋ ਗਏ ਥੋੜ੍ਹੇ ਟਾਈਮ ਲਈ, ਅਤੇ ਇੱਕਦਮ ਹੀ ਉਹਨਾਂ ਨੂੰ ਅਟੈਕ ਆ ਗਿਆ।
ਹੂੰ ਹੂੰ
ਬਟ ਜਿੱਥੇ ਗੱਲ ਕਰੀਏ ਆਪਾਂ ਵੀ ਵਾਇਰਸ ਦਾ ਜਦੋਂ ਕਿਸੇ ਦੇ ਅੰਦਰ ਜਾਂਦਾ ਤਾਂ ਇਹ ਇਫੈਕਟ ਸਾਡੀ ਬੋਡੀ ਨੂੰ ਕਰਦਾ, ਪਰ ਬੰਦੇ ਦੇ ਇਫੈਕਟ ਵਾਇਰਸ ਦੇ ਨਾਲ ਜਾਂ ਕਿਸੇ ਸੱਪ ਦੇ ਕੱਟੇ ਦੇ ਨਾਲ, ਜ਼ਹਿਰ ਦੇ ਨਾਲ ਮੌਤ ਘੱਟ ਹੁੰਦੀ ਹੈ, ਕਹਿੰਦੇ ਡਰ ਦੇ ਨਾਲ ਜ਼ਿਆਦਾ ਹੋ ਜਾਂਦੀ ਹੈ, ਹੈ ਨਾ।
ਹੂੰ ਬਿਲਕੁਲ।
ਅਤੇ ਉਵੇਂ ਇਹ ਜਿਹੜਾ ਵਾਇਰਸ ਹੈ, ਇਹਦੇ ਡਰ ਲੋਕਾਂ ਦੇ ਅੰਦਰ ਇੰਨਾ ਫੈਲਾਤਾ ਗਿਆ, ਚਾਹੇ ਉਹ ਦੇ ਥਰੂ ਲਾ ਲਓ, ਅਤੇ ਤਾਂ ਕਿ ਲੋਕਾਂ ਨੂੰ ਘਰਾਂ ਦੇ ਵਿੱਚ ਬੰਦ ਕਰਿਆ ਜਾਵੇ।
ਹੂੰ
ਅਤੇ ਉਹ ਫਿਰ ਅੱਗੇ ਤੁਹਾਨੂੰ ਪਤਾ ਹੀ ਹੈ, ਉਸ ਭਾਰਤ ਬੰਦ ਹੋਣ ਦੇ ਨਾਲ, ਉਸ ਜਿਹੜਾ ਲੋਕਡਾਊਨ ਹੋਣ ਦੇ ਨਾਲ ਆਪਣੇ ਦੇਸ਼ ਨੂੰ ਕਿੰਨਾ ਘਾਟਾ ਪਿਆ, ਕਿੰਨਾ ਪਿੱਛੇ ਗਿਆ, ਹੈ ਨਾ। ਅਤੇ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਮੋਹਾਲੀ ਦੇ ਵਿੱਚ ਵੀ ਉਹ ਪੋਜ਼ੀਟਿਵ ਆਈ ਹੈ ਅਤੇ ਉਹਨਾਂ ਦੇ ਜਿਹੜੇ ਨਾਲ ਸੰਪਰਕ 'ਚ ਉਹ ਵੀ ਪੋਜ਼ੀਟਿਵ ਆ ਗਏ, ਇਹ ਬਿਲਕੁਲ ਠੀਕ ਹੈ ਕਿ ਜਦੋਂ ਕੋਈ ਬੰਦਾ ਜਿਹੜਾ ਵਾਇਰਸ ਹੈ ਇਹ ਇੱਕ ਦੂਜੇ ਤੋਂ ਫੈਲਦਾ।
ਹੂੰ ਹੂੰ
ਤੁਸੀਂ ਵੀ ਚਲੋ ਡਾਕਟਰੀ ਲਾਈਨ ਦੇ ਵਿੱਚੋਂ, ਤੁਹਾਨੂੰ ਪਤਾ ਕਿ ਕਿਸੇ ਬੰਦੇ ਨੂੰ ਜ਼ੁਕਾਮ ਹੋ ਜਾਂਦਾ, ਕਿਸੇ ਬੱਚੇ ਨੂੰ ਜ਼ੁਕਾਮ ਹੋ ਗਿਆ ਤਾਂ ਜਿਹੜੇ ਲਵੇ ਬੈਠਦੇ ਨੇ ਉਹਨਾਂ ਨੂੰ ਵੀ ਜ਼ੁਕਾਮ ਹੋ ਜਾਂਦਾ।
ਹੂੰ ਹੂੰ
ਤਾਂ ਐਵੇਂ ਕੋਵਿਡ ਵੀ ਹੈ। ਬਟ ਹਾਂ ਵੀ ਉਹਨਾਂ ਲੋਕਾਂ ਨੂੰ ਥੋੜ੍ਹਾ ਜਿਹਾ ਸਾਵਧਾਨੀਆਂ ਜ਼ਰੂਰ ਵਰਤਣੀਆਂ ਚਾਹੀਦੀਆਂ ਨੇ, ਉਹਨਾਂ ਨੂੰ ਮਾਸਕ ਵਗੈਰਾ ਲਾ ਕੇ ਰੱਖਣਾ ਚਾਹੀਦਾ। ਜਿਹੜੇ ਬੰਦੇ ਕਿ ਜ਼ਿਆਦਾਤਰ ਭੀੜ ਭੜੱਕੇ ਦੇ ਇਲਾਕੇ 'ਚ ਜਾਂਦੇ ਨੇ ਜਾਂ ਜਿਹੜੇ ਹੋਸਪਿਟਲਾਂ ਦੇ ਵਿੱਚ ਜਾਂਦੇ ਨੇ, ਉਹਨਾਂ ਨੂੰ ਖਾਸ ਕਰਕੇ ਜਿਹੜੇ ਕਿਸੇ ਬਿਮਾਰੀ ਤੋਂ ਜੂਝ ਰਹੇ ਨੇ, ਉਹਨਾਂ ਵਿਅਕਤੀ ਨੂੰ ਜ਼ਰੂਰ ਆਪਣੀ ਕੇਅਰ ਕਰਨੀ ਚਾਹੀਦੀ ਮੇਰੇ ਤੋਂ।
ਹੂੰ ਹੂੰ ਭੀੜ ਭਾੜ ਵਾਲਿਆਂ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰੋ, ਜਿੰਨਾ ਕੁ ਵੀ ਜਾਣਾ ਆਪਣਾ ਨਾ ਜਾ ਸਕੀਏ, ਹੈ ਨਾ।
ਬਿਲਕੁਲ ਬਿਲਕੁਲ ਜੀ ਜੀ ਹਾਂ। ਅਤੇ ਖਾਣ ਪੀਣ 'ਤੇ ਯਾਰ ਮੇਨ ਗੱਲ ਤਾਂ ਖਾਣ ਪੀਣ ਦੀ ਹੈ।
ਅਤੇ ਦੂਜਾ ਖਾਣ ਪੀਣ ਦਾ ਧਿਆਨ ਰੱਖਣ ਬਸ।
ਤੁਸੀਂ ਆਪਣੀ ਡਾਈਟ ਦਾ ਖਿਆਲ ਰੱਖਦੇ ਹੋ, ਤੁਸੀਂ ਐਕਸਰਸਾਈਜ਼ ਕਰਦੇ ਹੋ, ਸਵੇਰੇ ਉੱਠੋ ਐਕਸਰਸਾਈਜ਼ ਕਰੋ, ਠੀਕ ਹੈ, ਆਪਣੇ ਸਰੀਰ ਬੋਡੀ ਦਾ ਧਿਆਨ ਰੱਖੋ, ਫਿਰ ਕੋਈ ਦਿੱਕਤ ਨਹੀਂ ਤੁਹਾਨੂੰ।
ਹੂੰ
ਨੋਰਮਲੀ ਜਿਵੇਂ ਬੁਖਾਰ ਵਗੈਰਾ ਸ਼ਾਮ ਨੂੰ ਉਤਰ ਜਾਂਦਾ ਤਾਂ ਕਰੋਨਾ ਕਿੱਡੀ ਗਈ ਹੈ। ਬਾਕੀ ਤੁਸੀਂ ਸਮਝਦਾਰ ਹੋ, ਕੁਝ ਗੱਲਾਂ ਨੂੰ ਜ਼ਿਆਦਾ ਬੜਾ ਚੜਾ ਕੇ ਕਿਹਾ ਜਾਂਦਾ, ਲੋਕਾਂ ਨੂੰ ਡਰਾਇਆ ਜਾਂਦਾ, ਹੈ ਨਾ।
ਹੂੰ
ਅਤੇ ਉਹੀ ਗੱਲ ਇਹ ਮੈਨੂੰ ਕੋਵਿਡ ਨਾਈਨਟੀਨ ਦੀ। ਕੋਵਿਡ ਨਾਈਨਟੀਨ ਤੋਂ ਪਹਿਲਾਂ ਚਾਈਨਾ ਸ਼ੁਰੂ ਹੋਇਆ, ਫਿਰ ਥਾਈਲੈਂਡ, ਫਿਰ ਸਿੰਗਾਪੁਰ, ਫਿਰ ਅਲੱਗ-ਅਲੱਗ ਦੇਸ਼ਾਂ ਦੇ। ਮੈਨੂੰ ਲੱਗਦਾ ਭਾਰਤ ਦੇ ਵਿੱਚ ਵੀ ਲਾਈਏ ਦੋ ਸੌ ਪਚਾਨਵੇਂ ਕੇਸ ਤਾਂ ਆਪਣੇ ਭਾਰਤ ਦੇ ਪੰਜਾਬ ਪੰਜਾਬ ਦੇ ਵਿੱਚ ਦਿਖਾ ਦਿੱਤੇ ਇਹਨਾਂ ਨੇ।
ਹੂੰ
ਤੇ ਪਰ ਜਿਹੜਾ ਕੋਵਿਡ ਹੈ ਇਹ ਇਹ ਤੁਸੀਂ, ਮੈਂ ਤੁਹਾਨੂੰ ਗੱਲ ਦੱਸਦਾ ਕਿ ਤੁਸੀਂ ਹਸਪੀਟਲ ਚੱਲ ਜਾਓ, ਹਨਾ, ਕੋਈ ਬੰਦਾ ਬਿਮਾਰ ਪ- ਪਿਆ, ਬਿਮਾਰ, ਉਹਦਾ ਚੈੱਕਅਪ ਕਰਾ ਲਓ, ਮੈਨੂੰ ਲੱਗਦਾ ਕਿ ਉਹਦਾ ਵੀ ਕੋਵਿਡ ਪੋਜ਼ੀਟਿਵ ਆਊਗੀ ਆਊਗਾ ਜਿੱਥੇ ਤੱਕ।
ਹੂੰ ਹੂੰ।
ਬਾਕੀ ਥੋੜਾ ਜਿਹਾ ਅ, ਕੋਈ ਵੀ ਹੈ, ਜਿਹੜੀ ਗੱਲ ਹੈ ਕਿ ਆਪਣੀ ਖ- ਜਿਹੜੀ ਗੱਲ ਤੁਸੀਂ ਆਖੀ ਵੀ ਖਾਣ ਪੀਣ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ।
ਤੇ ਆਪਾਂ ਗੱਲ ਕਰ ਰਹੇ ਸੀ ਨਰਿੰਦਰ ਬਾਈ, ਜਿਵੇਂ ਕੇਸ ਜਿਹੜੇ ਆਏ ਨੇ ਭਾਰਤ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ,
ਹੂੰ ਹੂੰ
ਪੰਜਾਬ ਦੇ ਵਿੱਚ ਵੀ ਕਾਫੀ ਕੇਸ ਤੇ ਮੌਤਾਂ ਦੇ ਵੀ ਖਬਰ ਸੁਣ ਰਹੇ ਆਪਾਂ।
ਹੂੰ ਹੂੰ
ਤੇ ਉਸ ਨੂੰ ਲੋਕ ਕਿਵੇਂ ਹੁਣ ਨਜਿੱਠਣ ਜਿਹੜਾ ਇਹ ਚੱਲ ਰਹੀ ਹੈ? ਤੁਸੀਂ ਅਫਵਾਹ ਕਹਿੰਦੇ ਹੋ, ਪਰ ਜਿਹੜੇ ਰਿਪੋਰਟਾਂ ਮੁਤਾਬਕ ਆਪਾਂ ਉਸ ਨੂੰ ਮੰਨਣਾ ਵੀ ਆਪਾਂ ਨੂੰ ਪਊਗਾ, ਹਨਾ, ਮੰਨਣਾ ਵੀ।
ਹੂੰ ਬਿਲਕੁਲ ਬਿਲਕੁਲ।
ਤੇ ਉਸ ਨੂੰ ਕਿਸ ਤਰ੍ਹਾਂ ਨੋ- ਲੋਕ ਕਿਵੇਂ ਨਜਿੱਠਣ ਹੁਣ?
ਅਸਲ ਦੇ ਵਿੱਚ ਬਾਈ ਮੈਂ ਤੈਨੂੰ ਦੱਸਾਂ, ਜੇਕਰ ਤੂੰ ਆਪਣੇ ਭਾਰਤ ਦੀ ਗੱਲ ਕਰਦਾ ਤੂੰ, ਤਾਂ ਭਾਰਤ ਦੇ ਵਿੱਚ ਜਿਹੜੇ ਕੇਰਲਾ ਦੇ ਵਿੱਚ ਪਚਾਨਵੇਂ ਇਸ ਟਾਈਮ ਜਿਹੜੇ ਐਕਟਿਵ ਨੇ ਕੇਸ, ਤੇ ਤਮਿਲਨਾਡੂ ਦੇ ਵਿੱਚ ਛਿਆਹਠ ਕੇਸ ਐਕਟਿਵ ਨੇ।
ਹੂੰ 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 ਹੂੰ
ਇਸ ਤੋਂ ਇਲਾਵਾ ਜਿਹੜਾ ਮਹਾਰਾਸ਼ਟਰ ਉਹ 'ਚ ਛਪੰਜਾ ਨੇ, ਕਰਨਾਟਕਾ 'ਚ ਤੇਰਾਂ ਨੇ, ਪਾਂਡੀਚੇਰੀ ਦੇ ਵਿੱਚ ਦਸ ਨੇ, ਗੁਜਰਾਤ ਦੇ ਵਿੱਚ ਦਸ ਸੱਤ ਨੇ, ਦਸ ਨੇ, ਤੇ ਜਿਹੜੀ ਆਪਣੀ ਦਿੱਲੀ ਹੈ, ਦਿੱਲੀ ਦੇ ਵਿੱਚ ਇਸ ਟਾਈਮ ਪੰਜ ਕੇਸ ਜਿਹੜੇ ਐਕਟਿਵ ਨੇ, ਰਾਜਸਥਾਨ 'ਚ ਦੋ ਨੇ ਤੇ ਆਪਣੇ ਹਰਿਆਣੇ ਦੇ ਵਿੱਚ ਇੱਕ ਕੇਸ ਐਕਟਿਵ ਹੈ।
ਹੂੰ ਹੂੰ
ਤੇ ਜਿੱਥੇ ਗੱਲ ਕਰਦੇ ਤੁਸੀਂ ਵੀ ਇਹਨਾਂ ਨਾਲ ਨਜਿੱਠਣ ਦੀ, ਹੈ ਨਾ, ਮੇਨ ਗੱਲ ਤਾਂ ਆਪਾਂ ਜਿਹੜੀ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ ਕਿ ਕੋਵਿਡ ਨੂੰ ਜ਼ਿਆਦਾ ਦਿਮਾਗ ਤੇ ਨਹੀਂ ਲੈਣਾ, ਹੈ ਨਾ।
ਹੂੰ ਹੂੰ
ਬਹੁਤ ਵਾਇਰਸ ਹਜੇ ਇਹ ਤਾਂ ਕਰੋਨਾ ਆਇਆ, ਅੱਗੇ ਪਤਾ ਨਹੀਂ ਆਪਾਂ ਨੂੰ ਕਿੰਨੇ ਕੁ ਵਾਇਰਸ ਦੇਖਣੇ ਪੈਣਗੇ।
ਹੂੰ
ਤੇ ਉਹ ਵਾਇਰਸ ਤੋਂ ਕੋਈ ਵੀ ਹੈ ਬਚਣ ਦੇ ਲਈ ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਅੱਜ ਦੇ ਜ਼ਮਾਨੇ ਦੇ ਵਿੱਚ ਜਿਹੜਾ ਅਸੀਂ ਆਹ ਮੋਬਾਇਲ ਲਈ ਬੈਠੇ ਹਾਂ, ਇਹਦੇ ਵਿੱਚ ਅਸੀਂ ਸਾਰੇ ਵੜ ਗਏ, ਸਾਡੀ ਜਿਹੜੀ ਐਕਟੀਵਿਟੀ ਆ ਉਹ ਬਿਲਕੁਲ ਘੱਟ ਗਈ।
ਹੂੰ ਹੂੰ
ਅੱਜ ਕੱਲ੍ਹ ਜਿਹੜੇ ਛੋਟੇ ਛੋਟੇ ਬੱਚੇ ਨੇ, ਉਹਨਾਂ ਦੇ ਪੇਰੈਂਟਸ ਨੂੰ ਚਾਹੀਦਾ ਕਿ ਉਹ ਉਹਨਾਂ ਦੇ ਮੋਬਾਇਲ ਤੋਂ ਬਜਾਏ ਉਹਨਾਂ ਨੂੰ ਗਰਾਊਂਡ ਦੇ ਨਾਲ ਜੋੜਨ।
ਹੂੰ
ਤੇ ਜਿਉਂ-ਜਿਉਂ ਤੁਸੀਂ ਚਲੋ ਜਿਹੜੇ ਬਜ਼ੁਰਗ ਨੇ ਉਹ ਗਰਾਊਂਡ ਨਹੀਂ ਜਾ ਸਕਦੇ ਤਾਂ ਥੋੜ੍ਹਾ ਮੋਟਾ ਆਪਣੀ ਸੈਰ ਕਰਨ, ਯੋਗਾ ਵਗੈਰਾ, ਯੋਗ ਵਗੈਰਾ ਕਰਨ।
ਹੂੰ
ਤੇ ਜਿਹੜੇ ਬੱਚੇ, ਖਾਸ ਕਰਕੇ ਛੋਟੇ ਬੱਚਿਆਂ ਦੀ ਗੱਲ ਕਰਦਾ, ਯੰਗ ਏਜ 'ਚ ਚਲੋ ਕੋਈ ਵੀ ਵਾਇਰਸ ਆ ਉਹ ਘੱਟ ਅਸਰ ਕਰਦਾ।
ਹੂੰ
ਇਹ ਜਿਹੜਾ ਵਾਇਰਸ ਹੈ ਜ਼ਿਆਦਾ ਛੋਟੀ ਉਮਰ ਦੇ ਵਿੱਚ ਤੇ ਜਾਂ ਫਿਰ ਜਿਹੜੇ ਬਜ਼ੁਰਗ ਹੋ ਜਾਂਦੇ ਨੇ, ਜਦੋਂ ਅ, ਉਮਰ ਜ਼ਿਆਦਾ ਹੋ ਜਾਂਦੀ ਹੈ, ਸੱਤਰ ਤੋਂ ਪਲੱਸ ਲਾ ਲਓ, ਤੇ ਉਦੋਂ ਇਹ ਜਿਹੜਾ ਵਾਇਰਸ ਹੈ ਉਹਨਾਂ ਤੇ ਅਸਰ ਕਰਦਾ ਹੈ।
ਹੂੰ ਹੂੰ
ਤਾਂ ਜਿਹੜੇ ਬੱਚੇ ਜਿਹੜੇ ਬੱਚੇ ਨੇ ਤੇ ਜਿਹੜੇ ਬਜ਼ੁਰਗਾਂ ਦੀ ਮੈਂ ਗੱਲ ਕਰਦਾ, ਤੇ ਬੱਚਿਆਂ ਨੂੰ ਤਾਂ ਤੁਸੀਂ ਗਰਾਊਂਡ ਨਾਲ ਜੋੜੋ, ਹਨਾ, ਤੇ ਉਹਨਾਂ ਦੀ ਡਾਈਟ ਦਾ ਖਿਆਲ ਰੱਖੋ ਪ੍ਰੋਪਰ, ਉਹਨਾਂ ਨੂੰ ਜਿਹੜਾ ਆਲਾ ਦੁਆਲੇ ਤੋਂ ਜਿਹੜਾ ਸਾਫ ਸਫਾਈ ਦਾ ਜਿਹੜਾ ਗਿਆਨ ਆ ਉਹਨਾਂ ਨੂੰ ਉਹ ਦਿੰਦੇ ਰਹੋ, ਤੇ ਉਹ ਮਤਲਬ ਕਿ ਪ੍ਰੋਪਰ ਉਹਨਾਂ ਦੀ ਜਿਹੜੀ ਕਹਿਣ ਦਾ ਭਾਵ ਵੀ ਕਿ ਆਲੇ ਦੁਆਲੇ ਦੀ ਸਫਾਈ ਤੋਂ ਵੀ ਉਹਨਾਂ ਤੋਂ ਦੂ- ਅਹ ਜਿਹੜਾ ਉਹਨਾਂ ਨੂੰ ਅਵੇਅਰ ਕਰਨਾ ਚਾਹੀਦਾ ਕਿ ਆਹ ਵੀ ਇਹ ਨਹੀਂ ਵੀ ਇਹ ਗਲਤ ਹੈ, ਇਹ ਸਹੀ ਹੈ।
ਹੂੰ ਹੂੰ
ਕਿਉਂਕਿ ਜਦੋਂ ਛੋਟੀ ਉਮਰ ਦੇ ਵਿੱਚ ਹੁੰਦੇ ਨੇ ਬੱਚੇ, ਉਹ ਬਿਨਾਂ ਦੇਖੇ ਹਰ ਚੀਜ਼ ਨੂੰ ਖਾ ਲੈਣੀ, ਬਿਨਾਂ ਹੱਥ ਧੋਤੇ ਕੋਈ ਚੀਜ਼ ਖਾ ਲੈਣੀ, ਹੈ ਨਾ, ਤਾਂ ਉਹ ਚੀਜ਼ਾਂ ਨੂੰ ਉਹਨਾਂ ਬੱਚਿਆਂ ਨੂੰ ਵੀ ਸਿਖਾਉਣੀਆਂ ਚਾਹੀਦੀਆਂ ਨੇ।
ਹੂੰ
ਤੇ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਚਾਹੀਦਾ ਕਿ ਉਹ ਆਪਣੀ ਅ, ਜਿਹੜੀ ਦਵਾਈ ਵਗੈਰਾ ਜੇ ਉਹਨਾਂ ਦੀ ਚੱਲਦੀ ਹੈ ਤਾਂ ਉਸਨੂੰ ਧਿਆਨ ਵਿੱਚ ਰੱਖਣ, ਭੀੜ ਭੜੱਕੇ ਤੇ ਜਿਹੜੇ ਇਲਾਕੇ ਨੇ ਉਹਨਾਂ ਤੋਂ ਦੂਰ ਰਹਿਣ, ਅਤੇ ਜਿੱਥੇ ਕੋਈ ਲੱਗਦਾ ਕੋਈ ਬਿਮਾਰ ਵਿਅਕਤੀ ਆ ਉਹਦੇ ਤੋਂ ਥੋੜ੍ਹਾ ਜਿਹਾ ਗੁਰੇਜ਼ ਰੱਖਣ, ਉਹਦੇ ਲਵੇ ਘੱਟ ਜਾਣ, ਅਤੇ ਕੋਈ ਵੀ ਚਾਹੇ ਉਹ ਕੋਈ ਵੀ ਬਿਮਾਰੀ ਨਾਲ ਲਾ ਲਓ, ਅਤੇ ਤਾਂ ਕਿ ਉਹ ਮਾਸਕ ਵਗੈਰਾ ਜੋ ਸਰਕਾਰ ਦੀ ਗਾਈਡਲਾਈਨਸ ਨੇ, ਡਬਲਯੂ ਐਚ ਓ ਜੋ ਵਰਲਡ ਹੈਲਥ ਆਰਗੇਨਾਈਜੇਸ਼ਨ ਵੱਲੋਂ ਆਪਾਂ ਨੂੰ ਗਾਈਡਲਾਈਨਸ ਦਿੱਤੀਆਂ ਜਾਂਦੀਆਂ ਨੇ ਕਰੋਨਾ ਦੇ ਨਾਲ ਰਿਲੇਟਡ ਕਿ ਸੈਨੀਟਾਈਜ਼ ਕਰੋ ਹੈਂਡ ਅਤੇ ਮਾਸਕ ਵਗੈਰਾ ਲਗਾ ਕੇ ਰੱਖੋ, ਉਹ ਜ਼ਰੂਰੀ ਨੇ ਮੇਰੇ ਮੁਤਾਬਕ।
ਇਲਾਕੇ ਨੇ। ਹੂੰ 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 ਹੂੰ
ਉਹ ਠੀਕ ਆ, ਜੋ ਗਾਈਡਲਾਈਨ ਸਾਨੂੰ ਹੈਲਥ ਆਰਗੇਨਾਈਜੇਸ਼ਨ ਦਿੰਦੀ ਹੈ ਉਹ ਮੈਨੂੰ ਲੱਗਦਾ ਕਿ ਹਾਂ ਉਹ ਸਾਰਿਆਂ ਦੇ ਭਲੇ ਲਈ ਹੀ ਹੁੰਦੀ ਹੈ, ਚਾਹੇ ਉਹ ਕੋਈ ਵੀ ਹੈ।
ਹੂੰ ਅਤੇ ਇੱਕ ਥੋੜ੍ਹੀ ਮਜ਼ਾਕ ਵੱਲ ਚੱਲ ਜੂਗੀ ਬਾਈ ਗੱਲ ਉਹ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਦੇਖਦੇ ਹਾਂ ਪੈੱਗ ਪੁੱਗ ਦੇ ਸ਼ੌਕੀਨ ਹੁੰਦੇ ਨੇ ਬੰਦੇ ਜਿਹੜੇ, ਉਹ ਕਹਿੰਦੇ ਵੀ ਪੈੱਗ ਲਾ ਕੇ ਅਸੀਂ ਸਾਨੂੰ ਤਾਂ ਸਾਡੇ ਨੇੜੇ ਦਾ CORONA ਲੱਗਦਾ ਨਹੀਂ, ਉਹ ਉਸ ਨੂੰ ਕਿਵੇਂ ਦੇਖਦੇ ਹੋ?
ਹਾਂ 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 ਹਾਂ। ਅਸਲ ਦੇ ਵਿੱਚ ਬਾਈ ਦੇਖੋ ਉਹੀ ਗੱਲ ਆ ਨਾ ਜਿਹੜੀ ਤੁਸੀਂ ਕਰਦੇ ਹੋ ਪੈਗ ਪੁੱਗ ਲਾਉਣ ਦੀ, ਨਸ਼ਾ ਕਿਸੇ ਵੀ ਗੱਲ ਦਾ ਹੱਲ ਨਹੀਂ ਹੁੰਦਾ, ਹੈ ਨਾ।
ਹਾਂ। ਹੂੰ
ਇਹ ਬਹੁਤ ਲੋਕਾਂ ਨੇ ਮਨ ਦੇ ਵਿੱਚ ਇੱਕ ਧੜਕੂਆ ਬਣਾਇਆ ਹੋਇਆ ਸੀ ਕਿ ਜਿਹੜੇ ਬੰਦੇ ਸਮੋਕ ਕਰਦੇ ਨੇ ਜੀ ਉਹਨਾਂ ਨੂੰ CORONA ਨਹੀਂ ਹੁੰਦਾ, ਜਾਂ ਜਿਹੜੇ ਬੰਦੇ ਪੈਗ ਲਾਉਂਦੇ ਨੇ ਜੀ ਉਹਨਾਂ CORONA ਉਹਨਾਂ ਦੇ ਲਵੇ ਨਹੀਂ ਲੱਗਦਾ।
ਹੂੰ ਹੂੰ
ਅਸਲ ਦੇ ਵਿੱਚ ਜਿਹੜਾ ਕੋਈ ਵੀ ਨਸ਼ਾ ਉਹ ਸਾਡੇ ਸਰੀਰ ਨੂੰ ਖਾਂਦਾ ਅੰਦਰੋਂ ਅੰਦਰ ਹੀ, ਉਹ ਸਾਨੂੰ ਵੀਕਨੈਸ ਦਿੰਦਾ ਅਤੇ ਉਹ ਜ਼ਰੂਰ ਇਹ ਤਾਂ ਇੱਕ ਸਿਰਫ ਚਲੋ ਤੁਸੀਂ ਗੱਲ ਕਰ ਹਾਂ ਬਹਾਨੇ ਨੇ ਲੋਕਾਂ ਦੇ ਇੱਕ, ਬਟ ਮੈਨੂੰ ਨਹੀਂ ਲੱਗਦਾ ਕਿ ਕਿਸੇ ਬੰਦਾ ਜਿਹੜਾ ਨਸ਼ਾ ਕਰਦਾ ਹੋਊਗਾ ਉਹ ਛੇਤੀ ਇਫੈਕਟ ਹੁੰਦਾ, ਮੇਰੇ ਮੁਤਾਬਕ ਉਹ ਜਲਦੀ ਇਫੈਕਟਡ ਹੋਊਗਾ, ਚਾਹੇ ਉਹ ਕੋਈ ਵੀ ਕਿਸੇ ਨਾਲ ਦੇ ਨਾਲ ਵੀ ਲਾ ਲਓ।
ਪੀਣ ਦੇ ਬਹਾਨੇ ਨੇ। ਹੂੰ ਹੂੰ ਠੀਕ ਹੈ ਦੋਸਤੋ, ਅਤੇ ਧਿਆਨ ਰੱਖਿਓ ਥੋੜ੍ਹਾ ਜਿਹਾ, ਭੀੜ ਭਾੜ ਇਲਾਕਿਆਂ 'ਚੋਂ ਬਚ ਕੇ ਰਹੋ, ਅਵੇਅਰ ਰਹੋ।
ਹੂੰ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।